ਬੀਤੀ ਰਾਤ ਬਠਿੰਡਾ ਕੈਨਾਲ ਨਹਿਰ ਵਿੱਚ ਅਚਾਨਕ ਇੱਕ ਕਾਰ ਡਿੱਗ ਗਈ, ਜਿਸ ਵਿੱਚ ਤਿੰਨ ਲੋਕੀ ਸਵਾਰ ਸਨ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋ ਗਈ। ਪੁਲਿਸ ਮੁਤਾਬਿਕ ਇਹ ਲੋਕੀ ਯੂਪੀ ਬਰੇਲੀ ਦੇ ਰਹਿਣ ਵਾਲੇ ਹਨ ਤੇ ਨਵੀਂ ਕਾਰ ਇਹਨਾਂ ਨੇ ਲਈ ਸੀ ਤੇ ਰਾਤੀ ਗਿਆਰਾਂ ਵਜੇ ਦੇ ਕਰੀਬ ਗੱਡੀ ਸਿੱਖਣ ਲਈ ਰਾਤ ਸਮੇਂ ਸੜਕ ਤੇ ਅੱਗੇ ਆ ਗਏ, ਪਰ ਗੱਡੀ ਪੂਰੀ ਨਾ ਆਉਣ ਕਰਕੇ ਇਹਨਾਂ ਦੀ ਗੱਡੀ ਨਹਿਰ ਵਿੱਚ ਡਿੱਗ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਹਮ, ਮੈਂ ਏਐਸਆਈ ਨਰਿੰਦਰ ਸਿੰਘ, ਪੀਸੀਆਰ ਤੇ ਡਿਊਟੀ ਕਰਦੇ।
ਨਰਿੰਦਰ ਜੀ, ਕੱਲ ਜਿਹੜਾ ਇਹ ਇਨਸੀਡੈਂਟ ਵਾਪਰਿਆ, ਇੱਕ ਗੱਡੀ ਨਹਿਰ 'ਚ ਡਿੱਗੀ ਹੈ, ਕੀ ਹੈ ਪੂਰਾ ਮਾਮਲਾ ਹੈ?
ਇਹ ਗੱਡੀ ਜੇ ਉਹਨਾਂ ਗੱਡੀ ਵਾਲਾ ਪੁੱਛਣ ਤੇ ਪਤਾ ਲੱਗਿਆ ਕਿ ਇਹ ਗੱਡੀ ਕੱਲ੍ਹ ਹੀ ਮੁੱਲ ਲੈ ਕੇ ਆਏ ਸੀ ਤੇ ਸਿੱਖਣ ਵਾਸਤੇ ਬਾਹਰ ਨਿਕਲੇ ਹੋਏ ਸੀ ਤੇ ਚਾਚਾ ਭਤੀਜਾ ਸੀ, ਇੱਕ ਹੋਰ ਨਾਲ ਸੀ, ਤਿੰਨ ਤਿੰਨ ਜਣੇ ਸੀ ਸਵਾਰ, ਜਿਹਦੇ ਵਿੱਚ ਦੋ ਤੇ ਸਹੀ ਸਲਾਮਤ ਨਿਕਲਿਆ, ਇੱਕ ਦੀ ਮੌਤ ਹੋ ਗਈ ਮੌਤ ਵਿੱਚ ਹੀ।
ਅੱਛਾ, ਬੀਤੀ ਰਾਤ ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ ਰਾਤ ਗਿਆਰਾਂ ਸਵਾ ਗਿਆਰਾਂ ਦਾ ਮਾਮਲਾ ਹੈ।
ਤੁਹਾਨੂੰ ਕਿਵੇਂ ਪਤਾ ਚੱਲਿਆ ਵੀ ਗੱਡੀ?
ਸਾਨ- ਸਾਨੂੰ ਅਸੀਂ ਉੱਥੇ ਖੜੇ ਸੀ ਆਪਣੇ ਪਰਸਰਾਮ ਨਗਰ ਚੌਂਕ ਤੇ ਨਾਕਾ ਲਾ ਕੇ, ਉੱਥੇ ਕਿਸੇ ਨੇ ਦੱਸਿਆ ਕਿ ਗੱਡੀ ਦੀ ਸਾਡੀ, ਉਧਰੋਂ ਵੀ ਕਾਲ ਆ ਗਈ ਕਿ ਗੱਡੀ ਕੋਈ ਨਹਿਰ ਚ ਡਿੱਗੀ। ਅਸੀਂ ਨਾਲ ਦੇ ਨਾਲ ਭੱਜੇ, ਉੱਥੋਂ ਭੱਜੇ ਆਏ ਤੇ ਇਸੇ ਕੋਈ ਨਹੀਂ ਸੀ, ਗੱਡੀ ਮੁੱਦੀ ਪਈ ਸੀ। ਆ ਕੇ ਗੱਡੀ ਪਹਿਲੇ ਸਿੱਧੀ ਕੀਤੀ, ਬੰਦੇ ਉੱਪਰ ਬੈਠੇ ਸੀ ਦੋ ਜਿਹੜੇ ਸੀ ਉੱਪਰ ਹੀ ਸੀ ਗੱਡੀ ਦੇ, ਤੇ ਤੀਜਾ ਬੰਦਾ ਜਿਹੜਾ ਉਹ ਜਦੋਂ ਸਿੱਧੀ ਗੱਡੀ ਕੀਤੀ, ਉਹ ਬਾਅਦ ਚ ਕੱਢਿਆ।
ਇੱਕ ਦੀ ਡੈਥ ਹੋਈ ਹੈ ਇਸ 'ਚ?
ਇੱਕ ਇੱਕ ਦੀ ਡੈਥ ਹੋਈ ਹੈ।
ਤੇ ਦੋ ਬਿਲਕੁਲ ਸਹੀ ਹੈ?
ਹਾਂ, ਦੋ ਬਿਲਕੁਲ ਸਹੀ ਹੈ, ਕੁਛ ਨਹੀਂ ਹੋਇਆ।
ਅੱਛਾ, ਇਹ ਰਹਿਣ ਵਾਲੇ ਕਿੱਥੋਂ ਦੇ ਆ ਇਹ?
ਇਹ ਪਿੱਛੋਂ ਰਹਿਣ ਵਾਲੇ ਯੂਪੀ ਦੇ ਆ, ਬਰੇਲੀ ਦੇ, ਤੇ ਹੁਣ ਇੱਥੇ ਛੱਤੀ ਨੰਬਰ ਗਲੀ 'ਚ ਰਹਿ ਰਹੇ ਸੀ ਪਰਸਰਾਮ ਨਗਰ।
ਤੇ ਕੰਮ ਕਰ ਕੀ ਕਰਦੇ ਆ ਇਹ?
ਕੰਮ ਇਹਨਾਂ ਦਾ ਜਿਹੜਾ ਕੱਪੜੇ ਕਢਾਈ ਦਾ ਨਾ, ਉਹ ਉਹ ਕੰਮ ਕਰਦੇ ਆ।